ਸ਼ਹਿਨਸ਼ਾਹ ਜੀ ਦੇ ਦੱਸੇ ਹੋਏ ਅਸੂਲਾਂ ਦੇ ਮੁਤਾਬਕ ਦਾਸ ਆਪ ਜੀ ਨਾਲ ਸਾਂਝੇ ਕਰੇਗਾ। ਸੱਚ ਸਤ ਧਰਮ ਦੇ ਨਿਯਮ ਨੇ ਜਿਹੜੇ ਆਪਣੇ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਹੀ ਮੰਨਣਾ, ਜੇ ਸਰੀਰ ਵਿੱਚ ਪ੍ਰਗਟ ਹੋਵੇ ਉਸ ਸਰੀਰ ਦਾ ਸਤਿਕਾਰ ਕਰਨਾ, ਆਤਮਾ ਪਰਮਾਤਮਾ ਨਾਲ ਮੇਲ ਕਰਨਾ। ਇਹ ਹਜੂਰ ਸ਼ਹਿਨਸ਼ਾਹ ਜੀ ਨੇ ਕਿਰਪਾ ਕੀਤੀ ਸਾਰੀ ਹਰ ਸੰਗਤ ਤੇ। ਦਾਸ ਆਪ ਜੀ ਦਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪ ਜੀ ਨਾਲ 24 ਚੇਤ ਸ਼ਹਿਨਸ਼ਾਹੀ ਸੰਮਤ 1 ਹਰ ਭਗਤ ਦੁਆਰ ਜੇਠੂਵਾਲ ਹਜੂਰ ਸ਼ਹਿਨਸ਼ਾਹ ਜੀ ਨੇ ਕਿਰਪਾ ਕੀਤੀ। 24 ਚੇਤ ਕਹੇ ਇੱਕ ਮੇਰੀ ਮਨ ਅਰਜ। 24 ਚੇਤ ਕੀ ਕਹਿੰਦਾ? ਮੇਰੀ ਇੱਕ ਅਰਜ ਮੰਨੋ, ਪਰਮੇਸ਼ਰ ਅੱਗੇ ਬੇਨਤੀ ਕਰਦਾ। 24 ਚੇਤ ਕਹੇ ਇੱਕ ਮੇਰੀ ਮਨ ਅਰਜ, ਬੇਨੰਤੀ ਰਿਆ ਸੁਣਾਈਆ, ਕਿਰਪਾ ਕਰਨਾ ਪ੍ਰਭੂ ਤੇਰਾ ਫਰਜ਼, ਨਜ਼ਰ ਮਿਹਰ ਉਠਾਈਆ, ਪ੍ਰੀਤੀ ਕਰਨੀ ਗੁਰਮੁਖੋ ਤੁਹਾਡੀ ਗਰਜ, ਵਸਤ ਅਮੋਲਕ ਝੋਲੀ ਪਾਈਆ। ਇਹਨਾਂ ਦੇ ਕਰਮਾਂ ਦੀ ਵੇਖ ਕੇ ਫਰਦ, ਫੈਸਲੇ ਸਾਰੇ ਦੇ ਸੁਣਾਈਆ। ਕੂੜੀ ਕਿਰਿਆ ਰਹੇ ਕੋਈ ਨਾ ਗਰਦ, ਗੁਬਾਰ ਦੇ ਮਿਟਾਈਆ। ਦਰਦੀਆਂ ਦਾ ਵੰਡ ਦਰਦ, ਦੁਖੀਆਂ ਦਾ ਹੋ ਸਹਾਈਆ। ਤੇਰੇ ਦਰਸ਼ਨ ਨੂੰ ਅੱਗੇ ਕੋਈ ਨਾ ਜਾਵੇ ਤਰਸ। ਘਰ ਘਰ ਖੁਸ਼ੀ ਦੇਣੀ ਵਿਖਾਈਆ। ਜਿਸ ਕਾਰਨ ਆਇਓ ਪਰਤ, ਪਰਮਾਤਮ ਹੋ ਕੇ ਆਪਣਾ ਖੇਲ ਦੇਣਾ ਵਿਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਜੋਤ ਧਰ, ਸਾਚੀ ਬਖਸ਼ਣੀ ਇੱਕ ਸ਼ਰਨਾਈਆ। 24 ਚੇਤ ਕਹੇ ਮੈਂ ਵੇਖਣੀ ਉਹ ਫੁਲਵਾੜੀ, ਜਿਸ ਦੇ ਫੁੱਲ ਗੁਲ ਗੁੱਚੇ ਸਮਝ ਕੋਈ ਨਾ ਪਾਈਆ। ਮੈਂ ਪਹਿਲੇ ਸਮਤ ਦੀ ਵੇਖਣੀ ਹਾੜੀ, ਮੈਂ ਪਹਿਲੇ ਸਮਤ ਦੀ ਪਹਿਲੀ ਵੇਖਣੀ ਹਾੜੀ। ਹਰ ਦੀ ਸੰਗਤ ਪ੍ਰੇਮ ਨੂਰ ਰੁਸ਼ਨਾਈਆ, ਮੈਂ ਮੰਗਣ ਆਉਣੀ ਵਾੜੀ, ਦਰ ਟਾਂਡੇ ਅਲਖ ਸੁਣਾਈਆ। ਤੂੰ ਰਹਿਮਤ ਕਰਨੀ ਭਾਰੀ, ਬਖਸ਼ ਝੋਲੀ ਦੇਣੀ ਭਰਾਈਆ। ਖੁਸ਼ੀ ਹੋਵਾਂ ਖੇਲ ਵੇਖ ਕੇ ਨਿਆਰੀ, ਨਿਰਾਕਾਰ ਨਿਰੰਕਾਰ ਵੇ ਪਰਵਾਹੀਆ। ਜਨ ਭਗਤਾਂ ਮਿਲਦੀ ਵੇਖਾਂ ਸਰਦਾਰੀ, ਸੱਚਖੰਡ ਸਾਚੇ ਮਾਣ ਵਡਿਆਈਆ। ਗੁਰ ਅਵਤਾਰ ਪੀਰ ਪੈਗੰਬਰ ਕਹਿਣਾ, ਸਾਨੂੰ ਸੋਹਣੀ ਲੱਗਣੀ ਉਹ ਬਹਾਰੀ, ਜਿਹੜੀ ਰੁੱਤ ਮੌਲ ਕੇ ਆਪਣਾ ਰੰਗ ਬਦਲਾਈਆ। ਚਿੱਟੀ ਧਾਰ ਗੁਰਮੁਖ ਨਜ਼ਰ ਆਉਣ ਵਿੱਚ ਸੰਸਾਰੀ, ਤਨ ਵਸਤਰ ਸੋਹਣਾ ਰੂਪ ਵਟਾਈਆ। ਜਦੋਂ ਵੀ ਹਰ ਸੰਗਤ ਦੇ ਵਿੱਚ ਆਉਣਾ, ਕੋਸ਼ਿਸ਼ ਕਰੀਏ ਪਰਮੇਸ਼ਰ ਨੇ ਜਿਹੜਾ ਸਾਨੂੰ ਬਾਣਾ ਦਿੱਤਾ ਅਸੀਂ ਉਹੀ ਪਹਿਨ ਕੇ ਆਈਏ। ਇਹ ਨਹੀਂ ਵੀ ਕਦੇ ਕਾਲੀ ਪੱਗ ਬੰਨ੍ਹ ਲਈ, ਕਦੇ ਪੀਲੀ ਬੰਨ੍ਹ ਲਈ। ਸਿਰਫ ਪਰਮੇਸ਼ਰ ਦੀ ਦੱਸਿਆ ਹੋਇਆ ਜਿਹੜਾ ਬਾਣਾ ਉਹੀ ਪਹਿਨਣਾ ਆਪਾਂ ਨੇ ਸੰਗਤ 'ਚ। ਉਸ ਦਿਵਸ ਦੀ ਖੁਸ਼ੀ ਅਪਾਰੀ, ਮਹਿਮਾ ਪਾਰ ਦਿਆਂ ਦ੍ਰਿੜਾਈਆ। ਜਿਸ ਦਾ ਹੁਕਮ ਵਰਤਣਾ ਦੋ ਧਾਰੀ, ਨਾ ਕੋਈ ਮੇਟੇ ਮੇਟ ਮਿਟਾਈਆ। ਭਗਤੋ ਜਾਂ ਭਗਵਾਨ ਦੇ ਨਾਲ ਲੱਗੀ ਰਹਿ ਜਾਣੀ ਯਾਰੀ, ਜਾਂ ਨਾਤੇ ਜਣੇ ਤੁੜਾਈਆ। ਦਿਖਾਵੇ ਛੱਡ ਦਿਓ, ਇਹ ਖੇਲ ਅਜਬ ਨਿਆਰੀ, ਨਿਰਾਕਾਰ ਹੋ ਕੇ ਦੇਣੀ ਕਰਾਈਆ। ਕੂੜੀ ਕਿਰਿਆ ਦੀ ਰਹਿਣ ਨਹੀਂ ਦੇਣੀ ਵਿੱਚ ਬਿਮਾਰੀ। ਬਾਹਰੋਂ ਨਿਰਮਲ ਅੰਦਰੋਂ ਨਿਰਮਲ ਦੇਣੇ ਬਣਾਈਆ। ਇਹ ਉਹਦੀ ਕਿਰਪਾ, ਉਹਨੇ ਕਰਨਾ ਜੋ ਵੀ ਦਰੁਸਤ ਕਰਨਾ। ਜੇ ਪਸੰਦ ਆਵੇ ਤੇ ਫੇਰ ਰੱਖਿਓ ਮੇਰੇ ਨਾਲ ਯਾਰੀ, ਝੂਠੇ ਯਾਰਾਨੇ ਦੀ ਲੋੜ ਰਹੇ ਨਾ ਰਾਈਆ।
ਮੈਂ ਫਿਰਨਾ ਬਣ ਕੇ ਵਡ ਸੰਸਾਰੀ, ਸਵਾਦਾਨ ਸਾਰੇ ਦਿਨੇ ਕਰਾਈਆ। ਅੱਗੇ ਕੀ ਲਿਖਿਆ ਪਰਮੇਸ਼ਰ ਨੇ? ਪੂਰਨ ਨਾ ਸਮਝਿਓ ਪੂਰਨ ਜੋਤ ਨਿਰੰਕਾਰੀ, ਧੁਰ ਦਾ ਹੁਕਮ ਇੱਕ ਵਰਤਾਈਆ। ਸ਼ਬਦ ਸੰਦੇਸ਼ਾ ਕਰੇ ਖਬਰਦਾਰੀ, ਬੇਖਬਰਾਂ ਖਬਰ ਪਹੁੰਚਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਆਪਣੇ ਹੱਥ ਰਖਾਈਆ। 24 ਚੇਤ ਕਏ ਮੈਂ ਖੁਸ਼ੀ ਹੋਵਾਂ ਵੇਖ ਵੇਖ ਕੇ ਸੰਮਤ। ਕਿਉਂ ਹਜ਼ੂਰ ਸ਼ਹਿਨਸ਼ਾਹ ਜੀ ਨੇ ਸ਼ਹਿਨਸ਼ਾਹੀ ਸੰਮਤ ਲਾਗੂ ਕੀਤਾ ਹੋਇਆ। ਸਮਾਂ ਸਮਾਂ ਰਿਹਾ ਬਦਲਾਈਆ, ਲੇਖਾ ਮੁੱਕ ਗਿਆ ਬ੍ਰਾਹਮਣ ਪੰਡਤ, ਪੰਜ ਤੱਤ ਦਿੱਤੀ ਵਡਿਆਈਆ। ਨਵੀਂ ਚੜ੍ਹ ਗਈ ਰੰਗਤ, ਵਾਚੇ ਸੱਚ ਸ਼ਰਨਾਈਆ। ਪਿਆਰੀ ਲੱਗੀ ਸੰਗਤ, ਗੁਰਮੁਖ ਜੋੜ ਜੁੜਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। 24 ਚੇਤ ਕਏ ਗੁਰਮੁਖ ਜਾਏ ਨਾ ਕੋਈ ਉਦਾਸ। ਮੇਰੇ ਦਰ ਤੇ ਕੋਈ ਉਦਾਸ ਨਾ ਜਾਵੇ। ਮੇਰੀ ਨਿਸ਼ਾਨੀ ਝੋਲੀ ਦੇਣੀ ਪਾਈਆ, ਇੱਕ ਸੁਣਾਉਣੀ ਗਾਥ ਧੁਰ ਦਾ ਹੁਕਮ ਦ੍ਰਿੜਾਈਆ। ਅੱਗੇ ਕੀ ਲਿਖਿਆ ਪਰਮੇਸ਼ਰ ਨੇ? ਬੱਚਿਓ ਸਾਚੀ ਸਿੱਖ ਲੋ ਜਾਚ, ਨਿੱਕਿਆਂ ਵੱਡਿਆਂ ਦੇ ਪੜ੍ਹਾਈਆ। ਜੇ ਪੁਰਖ ਅਕਾਲ ਨੂੰ ਸਮਝੋ ਬਾਪ, ਜੇ ਉਸ ਨੂੰ ਅਸੀਂ ਆਪਣਾ ਬਾਪ ਸਮਝੀਏ ਤੇ ਸਾਰੇ ਕੀ ਅੱਗੇ ਲਿਖਿਆ? ਜੇ ਪੁਰਖ ਅਕਾਲ ਨੂੰ ਸਮਝੋ ਬਾਪ, ਭਾਈ ਭੈਣ ਸਾਰੇ ਨਜ਼ਰੀ ਆਈਆ। ਹਰ ਸੰਗਤ ਵਿੱਚ ਪ੍ਰੇਮ ਸਭ ਦਾ, ਸੱਜਣ ਤੇ ਸਭ ਦਾ ਸਾਕ, ਸਨਵੰਦੀ ਦਿੱਤਾ ਬਣਾਈਆ। ਗੁਰਮੁਖੋ ਤੁਹਾਡਾ ਬਣਾਉਣਾ ਇਤਫਾਕ, ਘਰ ਘਰ ਵਿੱਚੋਂ ਕੂੜਾ ਝਗੜਾ ਦੇਣਾ ਕਢਾਈਆ। 17 ਹਾੜ ਨੂੰ ਇੱਕੀਆਂ ਦੀ ਬਣਾ ਦੇਣੀ ਜਮਾਤ, ਜਿਹੜੀ ਹੁਣ ਦੁਬਾਰਾ ਫੇਰ ਬਣਾਈ ਆ, ਕਿਉਂਕਿ ਉਹਨਾਂ ਜਮਾਤ ਦੇ ਵਿੱਚੋਂ ਇੱਕੀਆਂ ਦੇ ਵਿੱਚੋਂ ਸਿਰਫ ਇੱਕ ਜਾਂ ਦੋ ਗੁਰਸਿੱਖ ਨੇ। ਜੋ ਗੁਰਮੁਖਾਂ ਦੇ ਫੈਸਲੇ ਦੇ ਕਰਾਈਆ। ਅੱਗੇ ਕੀ ਲਿਖਿਆ? ਜੇ ਨਿਭੂ ਤੇ ਪੱਕੀ ਮੇਰੇ ਸਾਥ, ਨਹੀਂ ਤੇ ਇੱਥੇ ਉੱਥੇ ਹੋਏ ਜੁਦਾਈਆ।
ਵੇਖੋ ਹੁਣ ਕਿਹਨੂੰ ਮਿਲਦੀ ਸ਼ਾਬਾਸ਼, ਕਿਹੜੇ ਜਾਂਦੇ ਪੱਲੂ ਛੁਡਾਈਆ। ਬਚਨ ਸ਼ਬਦ ਹੁਕਮ ਅਖੀਰੀ ਇੱਕੋ ਵਾਰ ਦੇਵੇ ਆਖ, ਦੁਹਰਾਉਣ ਦੀ ਲੋੜ ਰਹੇ ਨਾ ਰਾਈਆ। ਜੇ ਉਹਨੇ ਕਿਹਾ ਮਾਸ ਸ਼ਰਾਬ ਨਹੀਂ ਖਾਣਾ, ਜੇ ਉਹਨੇ ਕਿਹਾ ਦਾੜ੍ਹੀ ਮੁੱਛ ਨਹੀਂ ਕੱਟਣਾ, ਉਹਨੇ ਹੁਕਮ ਇੱਕ ਵਾਰੀ ਦਿੱਤਾ, ਬਾਰ-ਬਾਰ ਨਹੀਂ ਕਹਿਣਾ ਉਹਨੇ। ਜਾਂ ਅਜੀਜ਼ ਬਣੋ ਜਾਂ ਗੁਸਤਾਖ, ਅੱਧ ਵਿਚਕਾਰ ਲਟਕਦਾ ਰਹਿਣ ਕੋਈ ਨਾ ਪਾਈਆ। ਜਾਂ ਜਨਮ ਕਰਮ ਭੋਗੋ ਜਾਂ ਕਰਾ ਲਓ ਮੁਆਫ, ਬਰੀ ਆਪਣਾ ਆਪ ਕਰਾਈਆ। ਨਵਾਂ ਸਮਾਂ ਜਿਹੜਾ ਚੜ੍ਹਿਆ, ਨਵੇਂ ਸੰਮਤ ਦੀ ਨਵੀਂ ਸਿੱਖ ਲੋ ਜਾਂਚ। ਮੰਨ ਲਓ ਅੱਜ ਵੀ ਉਹਨੂੰ ਚੰਗੇ ਰਹੋਗੇ। ਜਾਂਚਕ ਬਣ ਕੇ ਸੇਵ ਕਮਾਈਆ। ਅੱਗੇ ਕੀ ਆ? ਨਾ ਉਹ ਪੂਰਨ ਰਿਹਾ ਨਾ ਪੂਰਨ ਵਾਲੀ ਬਾਤ। ਜਿਹੜੇ ਕਹਿੰਦੇ ਸੀ ਜੋਤ ਪ੍ਰਵੇਸ਼ੀ ਉਦੋਂ ਹੀ ਹਰਬਾਣੀ ਲਿਖਾਉਂਦੇ ਸੀ, ਉਹਨਾਂ ਵਾਸਤੇ। ਨਾ ਉਹ ਪੂਰਨ ਰਿਹਾ ਨਾ ਪੂਰਨ ਵਾਲੀ ਬਾਤ, ਪਤ ਪਰਮੇਸ਼ਰ ਹੋ ਕੇ ਆਪਣਾ ਹੁਕਮ ਵਰਤਾਈਆ। ਗੁਰਮੁਖ ਹੋ ਕੇ ਬਣਿਓ ਨਾ ਨਾਰ ਕਮਜਾਤ। ਉਹਦੇ ਭਗਤ ਅਜੀਜ਼ ਬੱਚੇ ਬਣ ਕੇ ਰਹਿਣਾ। ਕੁਲੱਖਣੀ ਹੋ ਨਾ ਮੁਖ ਭਵਾਈਆ, ਜਿਸ ਦਾ ਲੇਖਾ ਉਸੇ ਦਾ ਹਿਸਾਬ, ਦੇਵਨ ਹਾਰਾ ਉਹ ਗੁਸਾਈਆਂ। ਜੇ ਤੁਸਾਂ ਕਿਸੇ ਬਚਨ ਵਿੱਚ ਦੇਣਾ ਹੋਵੇ ਜਵਾਬ, ਜਵਾਬ ਦੇਣ ਤੋਂ ਪਹਿਲਾਂ ਬੇਨਤੀ ਕਰਕੇ ਆਪਣਾ ਪੱਲਾ ਲਓ ਛੁਡਾਈਆ। ਹੁਣ ਰਹਿਣ ਨਹੀਂ ਦੇਣਾ ਅੰਦਰੋਂ ਓਹਲਾ ਤੇ ਬਾਹਰੋਂ ਕਹੋ ਗੁਰੂ ਮਹਾਰਾਜ। ਕਿਤੇ ਵੇਖੋ ਵੇਖੀ ਐਵੇਂ ਨਾ ਸੀਸ ਝੁਕਾਉਂਦੇ ਰਹੋ। ਹੁਣ ਰਹਿਣ ਨਹੀਂ ਦੇਣਾ ਅੰਦਰੋਂ ਓਹਲਾ ਤੇ ਬਾਹਰੋਂ ਕਹੋ ਗੁਰੂ ਮਹਾਰਾਜ। ਪਾਤਸ਼ਾਹ ਸੱਚਾ ਕਹਿ ਕੇ ਸੀਸ ਨਿਵਾਈਆ। ਮੈਂ ਅੰਦਰ ਫੋਲ ਕੇ ਸਭ ਦਾ ਵੇਖਣਾ ਤਾਕ, ਕਵਣ ਨੇਕ ਕਵਣ ਠੱਗ, ਕਵਣ ਯਾਰ ਕਵਣ ਬਦੀ ਰਿਹਾ ਕਮਾਈਆ। ਕਿਹੜਾ ਭਗਤ ਭਗਤਾਂ ਨਾਲ ਪਿਆਰ ਕਰਦਾ। ਗੁਰਮੁਖੋ ਹਰ ਸੰਗਤ ਵਿੱਚ ਰਹਿਣ ਹੀ ਨਹੀਂ ਦੇਣਾ ਝਗੜਾ ਫਸਾਦ। ਗੁਰਮੁਖੋ ਹਰ ਸੰਗਤ ਵਿੱਚ ਰਹਿਣ ਨਹੀਂ ਦੇਣਾ ਝਗੜਾ ਫਸਾਦ। ਪ੍ਰੇਮ ਪ੍ਰੀਤੀ ਦੇਣੀ ਸਿਖਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸ਼ਬਦ ਗੰਮੀ ਦੇ ਆਵਾਜ਼, ਆਪੇ ਆਵਾਜ਼ ਦੇ ਕੇ ਮੋੜ ਲੈਣੇ। ਰਾਜ ਰਮਦ ਨਾਲ ਖੁਲਾਈਆ। ਹਰ ਸੰਗਤ ਜੀ, ਦੱਸੇ ਸਮੇਂ ਮੁਤਾਬਕ ਉਹ ਸਮਾਂ ਮੇਰੇ ਖਿਆਲ 5-4 ਮਿੰਟ ਵੱਧ ਲੈ ਗਿਆ। ਸਟੇਜ ਸੈਕਟਰੀ ਪਾਸੋਂ, ਹਜੂਰ ਸ਼ਹਿਨਸ਼ਾਹ ਜੀ ਪਾਸੋਂ ਖਿਮਾ ਦਾ ਜਾਚਕ ਹਾਂ। ਕੋਈ ਬਚਨ ਵੱਧ ਘੱਟ ਬੋਲਿਆ ਹੋਵੇ, ਦਾਸ ਨੂੰ ਮਾਫ ਕਰਨਾ, ਜੈਕਾਰਿਆਂ ਦਾ ਸਾਥ ਦੇਣਾ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਦਇਆ ਤਰਸ ਕਰੋ ਪਿਤਾ ਜੀ, ਕਿਰਪਾ ਨਿਧਾਨ, ਕਿਰਪਾ।
ਹਰ ਸੰਗਤ ਜੀ ਹੋ, ਆਪਾਂ ਬਹੁਤ ਵਡਭਾਗੇ ਹਾਂ। ਇਹ 994 ਚੌਕੜੀ ਯੁੱਗ ਬਾਅਦ ਸਾਨੂੰ ਸੁਹਾਵਣਾ ਸਮਾਂ ਮਿਲਿਆ। ਇਹ ਪਤਾ ਨਹੀਂ ਕਿੰਨੇ ਕੁ ਜਨਮ ਕਰਮ ਭੋਗੇ ਨੇ, ਉਸ ਪਰਮੇਸ਼ਰ ਦੀ ਨਿਗਾਹ ਹੋ ਗਈ ਸਾਡੇ ਤੇ, ਤੇ ਉਸਨੇ ਆਪਣੇ ਚਰਨਾਂ ਨਾਲ ਲਾ ਲਿਆ। ਕਿਰਪਾ ਕੀਤੀ ਆ ਪਰਮੇਸ਼ਰ ਜੀ ਨੇ ਸਾਡੇ ਤੇ। ਸਾਡਾ ਸਭ ਤੋਂ ਉੱਤਮ ਤੇ ਸ੍ਰੇਸ਼ਟ ਰਿਸ਼ਤਾ ਬਣਾਤਾ ਭੈਣ ਤੇ ਭਰਾ ਦਾ, ਪਤੀ ਪਤਨੀ ਛੱਡ ਕੇ, ਕਿਉਂਕਿ ਉਹ ਅਕਾਲ ਪੁਰਖ ਸਾਡਾ ਪਿਤਾ ਤੇ ਅਸੀਂ ਉਹਦੇ ਬੱਚੇ ਆਂ, ਧੀਆਂ ਪੁੱਤਰ ਆਂ, ਤੇ ਸਾਡਾ ਰਿਸ਼ਤਾ ਇਸ ਕਰਕੇ ਬਣ ਗਿਆ ਭੈਣ ਤੇ ਭਰਾ ਦਾ ਸਭ ਤੋਂ ਉੱਤਮ ਤੇ ਸ੍ਰੇਸ਼ਟ ਰਿਸ਼ਤਾ। ਅਸੀਂ ਅੱਜ ਇੱਥੇ ਆਏ ਹਾਂ ਪਰਮੇਸ਼ਰ ਜੀ ਦੀ ਉਸਤਤ ਕਰਨ ਵਾਸਤੇ, ਆਪਣਾ ਜੀਵਨ ਸਫਲਾ ਕਰਨ ਵਾਸਤੇ। ਔਰ ਜਿਹੜੇ ਮੇਰੇ ਵੀਰ ਬਾਹਰ ਧੁੱਪ ਸੇਕਦੇ ਨੇ, ਮੇਰੀਆਂ ਭੈਣਾਂ ਧੁੱਪ ਸੇਕਦੀਆਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਦਰਬਾਰ ਦੇ ਵਿੱਚ ਆ ਕੇ ਸਜਣ ਦੀ ਕਿਰਪਾਲਤਾ ਕਰਨ। ਬਹੁਤ ਜਗ੍ਹਾ ਪਈ ਅੰਦਰ।